ਦੇਸਾਂ ਵਿਦੇਸਾਂ ਵਿੱਚ ਵਸਦੇ ਸਮੂਹ ਪੰਜਾਬੀਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਹਵਾ ਵਿੱਚ ਖੁਸ਼ਬੂਆਂ ਵਹਿ ਰਹੀਆਂ ਸਨ। ਕਮਰੇ ਵਿੱਚ ਲਾਲ ਗੁਲਾਬਾਂ ਦੀ ਮਹਿਕ ਅਤੇ ਸੌਂਫ ਦੀ ਮਿੱਠੀ ਖੁਸ਼ਬੂ ਖਿਲ ਰਹੀ ਸੀ। ਸੁਹਾਗਰਾਤ ਦੀ ਸ਼ਾਨਦਾਰ ਸ਼ਾਮ, ਇੱਕ ਨਵੀਂ ਜ਼ਿੰਦਗੀ ਦੀ ਸ਼ੁਰੂਆਤ। ਰੌਸ਼ਨੀ ਥੋੜ੍ਹੀ ਮਿੱਠੀ ਸੀ ਅਤੇ ਦਿਲ ਦੀ ਧੜਕਣ ਜ਼ੋਰਾਂ ਨਾਲ ਵੱਧ ਰਹੀ ਸੀ। ਪਰ ਜਿਵੇਂ ਹੀ ਅਰਜੁਨ ਨੇ ਹੌਲੀ-ਹੌਲੀ ਘੁੰਗਟ ਚੁੱਕਿਆ ਤਾਂ ਉਸ ਦੀ ਰੂਹ ਕੰਬ ਗਈ। ਅੱਗੇ ਦੁਲਹਨ ਦੇ ਰੂਪ ਵਿੱਚ ਉਹ ਸ਼ਖਸ ਬੈਠੀ ਸੀ ਜਿਸ ਨੂੰ ਉਹ ਬਚਪਨ ਤੋਂ ਹੀ ਆਪਣੀ ਭੈਣ ਸਮਝਦਾ ਆ ਰਿਹਾ ਸੀ। ਜੀ ਹਾਂ, ਇਹ ਖਬਰ ਤੁਹਾਡੇ ਪੈਰਾਂ ਹੇਠਾਂ ਜ਼ਮੀਨ ਖਿਸਕਾ ਦੇਵੇਗੀ। ਬਣੇ ਰਹੋ ਵੀਡੀਓ ਦੇ ਅੰਤ ਤੱਕ, ਕੱਲੀ-ਕੱਲੀ ਗੱਲ ਤੋਂ ਤੁਹਾਨੂੰ ਰੂਬਰੂ ਕਰਵਾਉਂਦੇ ਹਾਂ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਹੈ ਬੜੀ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਜਾਵੇ, ਤੇ ਨਾਲ ਦੀ ਨਾਲ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਤਾਂ ਜੋ ਇੱਦਾਂ ਦੀ ਜਾਣਕਾਰੀ ਹੈ ਇਸ ਤੋਂ ਕੋਈ ਵਾਂਝਾ ਨਾ ਰਹਿ ਜਾਵੇ। ਜ਼ਿਆਦਾ ਦੇਰ ਨਾ ਲੈਂਦੇ ਹੋਏ ਗੱਲ ਕਰਦੇ ਹਾਂ ਅੱਜ ਦੇ ਇਸ ਵਿਸ਼ੇ ਦੇ ਉੱਪਰ। ਅਰਜੁਨ ਦੀ ਜ਼ਿੰਦਗੀ ਦਾ ਇਹ ਸਭ ਤੋਂ ਵੱਡਾ ਝਟਕਾ ਸੀ। ਉਸ ਦੇ ਸਾਹ ਠੱਪ ਹੋ ਗਏ, ਦਿਲ ਦੀ ਧੜਕਣ ਤੇਜ਼ ਹੋ ਗਈ, ਨਜ਼ਰਾਂ ਧੁੰਦਲੀਆਂ ਹੋ ਗਈਆਂ। ਸੁਮੇਧਾ, ਤੂੰ ਇਹ ਕੀ? ਉਸ ਦੇ ਹੋਠ ਕੰਬ ਰਹੇ ਸਨ। ਸੁਮੇਧਾ, ਜੋ ਹੁਣ ਉਸ ਦੀ ਦੁਲਹਨ ਸੀ, ਆਪਣੀ ਅੱਖਾਂ ਥੱਲੇ ਕਰਕੇ ਬੈਠੀ ਰਹੀ। ਉਹ ਚੁੱਪ ਸੀ। ਇਹ ਸਭ ਕਿਵੇਂ? ਮੈਨੂੰ ਦੱਸ, ਇਹ ਕੌਣ ਸਾ ਖੇਡ ਚੱਲ ਰਹੀ ਹੈ ਤੂੰ ਮੇਰੇ ਨਾਲ? ਅਰਜੁਨ ਨੇ ਸ਼ੋਰ ਕਰਨਾ ਸ਼ੁਰੂ ਕਰ ਦਿੱਤਾ। ਇਸ ਦੇ ਸ਼ੋਰ ਦੀ ਆਵਾਜ਼ ਬਾਹਰ ਆ ਸਕਦੀ ਸੀ, ਪਰ ਸੁਮੇਧਾ ਨੇ ਫੌਰਨ ਉਸਦੇ ਹੱਥ ਫੜ ਲਏ। ਭਾਈ, ਉਸਦੇ ਮੂੰਹ ਚੋਂ ਇਹ ਸ਼ਬਦ ਨਿਕਲਣੇ ਵਾਲੇ ਸਨ, ਪਰ ਉਹ ਰੁਕ ਗਈ। ਅਰਜੁਨ ਦੀ ਜ਼ਿੰਦਗੀ ਵਿੱਚ ਇਹ ਸਭ ਤੋਂ ਵੱਡਾ ਸਹਿਮ ਲਿਆਉਣ ਵਾਲਾ ਮੋੜ ਸੀ। ਉਸਨੇ ਸੁਮੇਧਾ ਨੂੰ ਆਪਣੀ ਛੋਟੀ ਭੈਣ ਵਾਂਗ ਪਾਲਿਆ ਸੀ, ਪਰ ਅੱਜ ਉਹ ਉਸ ਦੀ ਵਿਆਹੀ ਹੋਈ ਪਤਨੀ ਬਣ ਕੇ ਬੈਠੀ ਸੀ। ਸੱਚ ਕਿਹਾ, ਰਾਤ ਦੇ ਹਨੇਰੇ ਨੇ ਕਦੇ-ਕਦੇ ਚਮਕਦੀਆਂ ਰੋਸ਼ਨੀਆਂ ਦੇ ਪਿੱਛੇ ਵੀ ਹਨੇਰਾ ਹੁੰਦਾ ਹੈ। ਆਖਰ ਇਹ ਸਾਜ਼ਿਸ਼ ਕਿਸ ਦੀ ਸੀ? ਕੀ ਕੋਈ ਭਾਰੀ ਭੁੱਲ ਸੀ ਜਾਂ ਕਿਸੇ ਨੇ ਅਰਜੁਨ ਦੀ ਜ਼ਿੰਦਗੀ ਨਾਲ ਖੇਡਣ ਦੇ ਲਈ ਇਹ ਸਾਜ਼ਿਸ਼ ਰਚੀ ਸੀ? ਇਸ ਤੋਂ ਅੱਗੇ ਕੀ ਹੋਇਆ, ਤੁਸੀਂ ਜਾਣਨਾ ਚਾਹੋਗੇ? ਸੋ ਤੁਹਾਨੂੰ ਦੱਸਦੇ ਹਾਂ ਕਿ ਅਰਜੁਨ ਦੇ ਮਨ ਦੇ ਵਿੱਚ ਹਜ਼ਾਰਾਂ ਸਵਾਲ ਗੂੰਜ ਰਹੇ ਸਨ ਕਿ ਕਿਵੇਂ ਹੋ ਸਕਦਾ ਹੈ, ਇਹ ਮੇਰੀ ਆਪਣੀ ਭੈਣ ਕਿਵੇਂ ਹੋ ਸਕਦੀ ਹੈ? ਉਸਨੇ ਦੁਬਾਰਾ ਸੁਮੇਧਾ ਦੇ ਚਿਹਰੇ ਵੱਲ ਤੱਕਿਆ, ਪਰ ਉਹ ਅੱਖਾਂ ਥੱਲੇ ਕਰਕੇ ਬੈਠੀ ਰਹੀ। ਸੁਮੇਧਾ, ਜਵਾਬ ਦੇ, ਇਹ ਧੋਖਾ ਕੌਣ ਦੇ ਰਿਹਾ ਹੈ? ਉਸਨੇ ਗੁੱਸੇ ਨਾਲ ਉਸ ਦੀ ਬਾਂਹ ਫੜੀ। ਸੁਮੇਧਾ ਦੀਆਂ ਅੱਖਾਂ ਦੇ ਵਿੱਚ ਇੱਕ ਅਜਿਹਾ ਲੱਗ ਰਿਹਾ ਸੀ ਉਹ ਅੰਦਰੋਂ ਪੂਰੀ ਤਰ੍ਹਾਂ ਟੁੱਟ ਚੁੱਕੀ ਹੋਵੇ। ਉਹ ਹੌਲੀ-ਹੌਲੀ, ਭਰਾ, ਇਹ ਸ਼ਬਦ ਸੁਣ ਕੇ ਅਰਜੁਨ ਦੀ ਰੂਹ ਕੰਬ ਗਈ। ਇਹ ਸਭ ਵਿਆਹ ਤੋਂ ਪਹਿਲਾਂ ਦੱਸਣ ਦੀ ਹਿੰਮਤ ਨਹੀਂ ਹੋਈ, ਮੈਂ ਮਰਨ ਲੱਗਾ ਸੀ ਤੇਰੀ ਗੱਲ ਸੁਣ ਕੇ। ਸੁਮੇਧਾ ਨੇ ਹੌਲੀ-ਹੌਲੀ ਕਹਾਣੀ ਸੁਣਾਉਣੀ ਸ਼ੁਰੂ ਕੀਤੀ। ਅਸੀਂ ਦੋਵੇਂ ਇੱਕ ਹੀ ਪਰਿਵਾਰ ਵਿੱਚ ਪਲੇ ਵਧੇ ਹਾਂ, ਪਰ ਇੱਕ ਭੈਣ ਵਾਂਗ ਨਹੀਂ। ਕੀ? ਅਰਜੁਨ ਹੈਰਾਨ ਹੋ ਗਿਆ। ਅਸੀਂ ਦੋਵੇਂ ਅੰਕਲ ਆਂਟੀ ਦੀ ਗੋਦ ਵਿੱਚ ਪਲੇ ਹਾਂ, ਪਰ ਮੇਰੇ ਮਾਪੇ ਤੇਰੇ ਮਾਪੇ ਨਹੀਂ ਹਨ।
ਮਤਲਬ? ਤੂੰ ਹਮੇਸ਼ਾ ਮੈਨੂੰ ਆਪਣੀ ਭੈਣ ਸਮਝਿਆ, ਪਰ ਅਸਲ ਵਿੱਚ ਮੈਂ ਤੇਰੇ ਪਿਤਾ ਜੀ ਦੇ ਚਾਚੇ ਦੀ ਧੀ ਹਾਂ। ਮਤਲਬ? ਅਰਜੁਨ ਦੀਆਂ ਅੱਖਾਂ ਫਟਣ ਵਾਲੀਆਂ ਹੋ ਗਈਆਂ। ਮੈਂ ਤੇਰੇ ਮਾਮੇ ਦੀ ਧੀ ਹਾਂ। ਜਦੋਂ ਮੇਰੇ ਮਾਪਿਆਂ ਦੀ ਮੌਤ ਹੋਈ, ਮੈਨੂੰ ਤੇਰੇ ਮਾਪਿਆਂ ਨੇ ਅਪਣਾਇਆ, ਪਰ ਲੋਕਾਂ ਨੇ ਕਦੇ ਦੱਸਣ ਦੀ ਹਿੰਮਤ ਨਹੀਂ ਕੀਤੀ ਕਿ ਅਸੀਂ ਭੈਣ ਭਰਾ ਨਹੀਂ, ਸਗੋਂ ਦੂਜੇ ਪਰਿਵਾਰ ਦੇ ਹਾਂ। ਨਹੀਂ, ਇਹ ਝੂਠ ਹੈ। ਅਰਜੁਨ ਨੇ ਆਪਣੇ ਸਿਰ 'ਤੇ ਹੱਥ ਰੱਖ ਲਿਆ। ਸੁਮੇਧਾ ਨੇ ਪੱਤਿਆਂ ਦਾ ਇੱਕ ਗੰਢਾ ਕੱਢਿਆ, ਜਿਸ ਦੇ ਵਿੱਚ ਦਸਤਾਵੇਜ਼ ਸਨ, ਜਨਮ ਸਰਟੀਫਿਕੇਟ, ਪਰਿਵਾਰਕ ਰਿਕਾਰਡ ਅਤੇ ਉਹਨਾਂ ਦੇ ਮਾਪਿਆਂ ਦੀਆਂ ਤਸਵੀਰਾਂ। ਇਹ ਦੇਖ, ਇਹ ਸੱਚ ਹੈ। ਅਰਜੁਨ ਨੇ ਉਹ ਪੱਤਰ ਦੇਖੇ ਤੇ ਉਹਦੀ ਆਤਮਾ ਕੰਬ ਗਈ। ਜੋ ਕੁਝ ਉਹ ਸਮਝ ਰਿਹਾ ਸੀ, ਉਹ ਇੱਕ ਗਲਤਫਹਿਮੀ ਸੀ। ਅਗਲੇ ਪਲ ਕੀ ਫੈਸਲਾ ਲਵੇਗਾ? ਕੀ ਇਹ ਵਿਆਹ ਕਾਇਮ ਰਹੇਗਾ ਜਾਂ ਇਹ ਜ਼ਿੰਦਗੀ ਸੱਚ ਉਸ ਦੀ ਜ਼ਿੰਦਗੀ ਦੇ ਵਿੱਚ ਹਮੇਸ਼ਾ ਦੇ ਲਈ ਤਬਾਹ ਕਰ ਦੇਵੇਗਾ? ਤੁਹਾਨੂੰ ਇਹ ਪੂਰੀ ਕਹਾਣੀ ਦੱਸਾਂਗੇ। ਜੇਕਰ ਤੁਸੀਂ ਇਸ ਕਹਾਣੀ ਤੇ ਇੰਟਰਸਟਿਡ ਹੋ, ਸਾਨੂੰ ਕਮੈਂਟ ਕਰਕੇ ਦੱਸਿਓ, ਅਗਲਾ ਭਾਗ ਤੁਹਾਨੂੰ ਦੱਸਦੇ ਹਾਂ। ਬਣੇ ਰਹੋ ਵੀਡੀਓ ਦੇ ਅੰਤ ਤੱਕ ਅਤੇ ਇਸ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ ਤੇ ਚੈਨਲ ਨੂੰ ਦੋਸਤਾਂ ਮਿੱਤਰਾਂ ਦੇ ਵਿੱਚ ਸ਼ੇਅਰ ਵੀ ਕਰਿਓ। ਧੰਨਵਾਦ।